ਜੇ ਵੀ ਗਲੀ ਰਹਿੰਦੀ ਆ, ਬੇਸ਼ੱਕ ਉਹ ਪਾਰਟੀ 'ਚ ਹੈ ਨਾ, ਆਹ vote ਪਾਈ ਆ ਨਾ ਪਾਈ ਆ, ਮੈਂ ਸ਼ਹਿਰ ਵਧੀਆ ਬਣਾਉਣਾ, ਸ਼ਹਿਰ ਮੇਰਾ ਆਪਣਾ, ਨਗਰ ਕੌਂਸਲ ਆਪਣੀ ਹੋਣੀ ਚਾਹੀਦੀ ਹੈ, ਪ੍ਰਧਾਨ ਐਮਸੀ ਆਪਣੇ ਹੋਣੇ ਚਾਹੀਦੇ ਆ। ਜੇ ਆਪਣੇ ਐਮਸੀ ਆਪਣੇ ਵਾਰਡ ਦਾ ਇੱਥੇ ਮਤਾ ਪਾ ਕੇ ਲੈ ਕੇ ਜਾਊ, ਫੇਰ ਹੀ ਕੰਮ ਹੋਣਗੇ। ਕਾਂਗੜ ਸਾਹਿਬ ਟਿਕਟਾਂ ਦੇਣ ਆਏ ਸੀ ਤੇ ਲੋਕ ਉੱਠ ਕੇ ਤੁਰ ਗਏ। ਜਿਹੜੇ ਪੰਜ ਸੱਤ ਆਏ ਸੀ ਨਾ, ਅਸੀਂ ਟਿਕਟ ਨਹੀਂ ਲੈਣੀ। ਜਦ ਮੰਤਰੀ ਰਿਹਾ ਹੋਵੇ ਬੰਦਾ ਤੇ ਟਿਕਟ ਨਾ ਲਵੇ ਉਹ। ਮਾਨ ਸਾਹਿਬ ਕਹਿੰਦੇ ਸੀ ਗੱਲ, ਮੁੱਖ ਮੰਤਰੀ ਸਾਹਿਬ ਗੱਲ ਕਹਿੰਦੇ ਹੁੰਦੇ ਸੀ, ਇਹਨਾਂ ਦਾ ਉਹ ਹਾਲ ਹੋ, ਕਹਿੰਦਾ ਇਹ ਟਿਕਟ ਲੈ ਕੇ ਦਿਖਾਇਆ ਕਰਨਗੇ, ਦੇ ਕੇ ਭੱਜਿਆ ਕਰਨਗੇ। ਵੀ balkar sidhu ਜਿੱਤ ਕੇ ਮੋਹਾਲੀ ਭੱਜ, ਨਾਲ ਜਿੱਤ ਸ਼ਬਦ ਲਾ ਲੈਂਦੇ ਸੀ। ਇੱਥੋਂ ਜਾਣ ਨੂੰ ਜੀ ਕਰਦਾ ਯਾਰ। ਐ ਇੰਨੇ ਪਿਆਰ ਕਰਨ ਵਾਲੇ ਲੋਕ ਆਪਣੇ ਮੇਰੇ ਬਣ ਗਏ ਹੋ। ਮੈਂ ਜੇ ਹੁਣ ਕਹਿੰਦੇ ਕਿ ਜਾਊਗਾ ਇੱਥੋਂ, ਕੋਈ ਕਹਿੰਦਾ ਮੋਹਾਲੀ ਜਾਊ, ਕੋਈ ਕਹਿੰਦਾ ਉੱਥੋਂ ਚੋਣ ਲੜੂ। ਮੈਂ ਇੱਥੇ ਜਗ੍ਹਾ ਲੈ ਲਈ ਆ ਜੀ ਫੂਲ ਰੋਡ ਤੇ, ਉੱਥੇ ਘਰ ਬਣਾਉਣ ਲੱਗਣਾ। ਉਹ ਕਿਵੇਂ ਲਈ ਆ ਜਗ੍ਹਾ? ਮੈਂ ਬਠਿੰਡੇ ਵਾਲਾ ਘਰ ਵੇਚ ਕੇ ਆਇਆ, ਕੋਠੀ ਦੋ ਪਲਾਟ ਵੇਚ ਕੇ ਆਇਆ, ਉੱਥੋਂ ਵੇਚ ਕੇ ਇੱਥੇ ਬਣਾਉਂਗਾ। ਜੇ ਕਾਂਗੜਾ ਵਾਂਗੂ ਹੁੰਦਾ ਹੁਣ ਤਾਂ ਮੈਂ ਹਵੇਲੀ ਛੱਤ ਲੈਂਦਾ, ਜਿਵੇਂ ਉਹਨੂੰ ਇਕੱਠੇ ਕੀਤੇ ਆ। ਉਹਨਾਂ ਦਾ ਬੇਨਤੀ ਕਰਦਾ, ਸਾਫ ਸੁਥਰਾ ਪਰਿਵਾਰ, ਰੋਬੀ ਬਰਾੜ, ਸਾਡੇ ਭੈਣ ਜੀ ਕਿਰਨਜੀਤ ਕੌਰ, ਆਪਾਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ। ਆਮਾ ਜੀ ਦਫ਼ਤਰਾਂ ਦੀ ਉਦਘਾਟਨ, ਜਿੰਨੇ ਐਮਸੀ ਦੇ ਕੈਂਡੀਡੇਟ ਖੜੇ ਹੋਏ aam admi party ਦੇ, ਉਹਨਾਂ 'ਚ ਕੁਝ ਕੱਲ੍ਹ ਕਰਤੇ, ਕੁਝ ਅੱਜ ਆ, ਕੁਝ ਕੱਲ੍ਹ ਨੂੰ ਅਸੀਂ ਕਰਕੇ ਜਿਹੜਾ ਬਾਕੀ ਡੋਰ ਟੂ ਡੋਰ ਜਿਹੜਾ ਵੋਟਾਂ ਦਾ ਕੰਮ ਸ਼ੁਰੂ ਆ। ਬੜੇ ਬੜੇ ਕਾਫਲੇ ਨਾਲ ਸਾਡੇ ਕੈਂਡੀਡੇਟ ਵੋਟਾਂ ਮੰਗ ਰਹੇ ਆ।
ਜਿਹੜੀ ਰੈਲੀ ਹੈ ਜੀ, ਉਹ ਕਿਵੇਂ ਕਰੋਗੇ? Door to door to door ਕਰੋਗੇ, ਕਿਵੇਂ ਕਰੋਗੇ?
ਨਾ, ਰੈਲੀ ਦਾ ਜੀ ਕੋਈ ਪ੍ਰੋਗਰਾਮ ਨਹੀਂ ਬਣਾਇਆ। ਰੈਲੀ ਕੀ ਹੈ, ਸਾਡਾ ਸ਼ਹਿਰ ਨਾਲ ਆ ਜੀ, ਐ ਹਰ ਰੈਲੀਆਂ ਬਣ ਜਾਂਦੀ, ਜਿੱਥੇ ਉਦਘਾਟਨ ਕਰਨ ਗਏ ਉਹ ਇਕੱਠ ਹੋ ਜਾਂਦਾ ਇਹਨਾਂ ਨਾਲ। ਲੋ- ਹਰ ਵਾਰਡ 'ਚ ਜਾ ਕੇ, ਹਰ ਵਾਰਡ 'ਚ ਜਾਵਾਂਗੇ, ਉਦਘਾਟਨ ਕਰਕੇ ਇਹ ਤੋਂ ਬਾਅਦ ਜਿਵੇਂ ਜਿਵੇਂ ਪ੍ਰੋਗਰਾਮ ਰੱਖਾਂਗੇ, ਹਰ ਵਾਰਡ 'ਚ ਜਾ ਕੇ ਲੋਕਾਂ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ ਵੀ ਸਰਕਾਰ ਆਪਣੀ ਆ, ਸਰਕਾਰ ਦਾ ਐਮਸੀ ਜਿਤਾਓ, ਕਿਉਂਕਿ ਨਗਰ ਕੌਂਸਲ ਦੇ ਬਥੇਰੇ ਕੰਮ ਆ ਜਿਹੜੇ ਰੁਕੇ ਪਏ ਆ ਬਹੁਤ ਟਾਈਮ ਦੇ। ਕਿਉਂ ਰੁਕੇ ਆ? ਨਗਰ ਕੌਂਸਲ ਦੇ ਵਿੱਚ ਜੇ ਐਮਸੀ ਪ੍ਰਧਾਨ ਜੀ ਮਤਾ ਪਾਉਣਗੇ ਤਾਂ ਹੀ ਸਾਨੂੰ ਉੱਥੋਂ ਗ੍ਰਾਂਟਾਂ ਮਿਲਣਗੀਆਂ। ਅੱਠ ਕਰੋੜ ਰੁਪਈਆ ਨਗਰ ਕੌਂਸਲ ਦਾ ਰੁਕਿਆ ਪਿਆ। ਜਿੱਦੇ ਨਗਰ ਕੌਂਸਲ ਬਣ ਗਈ, ਸਾਡੀ ਸਥਾਨਕ ਸਰਕਾਰ ਬਣ ਗਈ, ਲੋਕਲ ਬੋਡੀ ਦੀ ਸਰਕਾਰ ਬਣ ਗਈ, ਤਾਂ ਉਹਦੇ ਨਾਲ ਦੀ ਨਾਲ ਅਸੀਂ ਜਿਹੜੇ ਕੰਮ ਮਤੇ ਪਾ ਕੇ ਰਹਿੰਦੇ ਅਧੂਰੇ ਕੰਮ ਪੂਰੇ ਕਰਾਂਗੇ। ਬਾਕੀ ਜਿਹੜੇ ਕਹੇ ਆ ਉਹ ਕਰਕੇ ਵਿਖਾਏ ਆ। ਪਾਰਕ ਬਣ ਗਏ, ਗਲੀਆਂ ਬਣ ਗਈਆਂ, ਸੀਵਰੇਜ ਸਵਾ ਚੌਦਾਂ ਕਰੋੜ ਰੁਪਈਏ ਦਾ ਐਸਟੀਮੇਟ ਪਾਸ ਹੋਇਆ ਪਿਆ। ਜਿੱਦੇ ਨਗਰ ਕੌਂਸਲ ਬਣ ਗਈ, ਮਤਾ ਪੈ ਗਿਆ, ਉਹਦੇ ਪੈਸੇ ਆ ਜਾਣਗੇ, ਸੀਵਰੇਜ ਨਵਾਂ ਪਾਵਾਂਗੇ। ਆਹ ਬਾਹਰਲਾ ਕੰਮ ਚੱਲੀ ਜਾਂਦਾ ਜਿਹੜਾ ਆਪਾਂ ਸੈਰਗਾਹ ਦਾ ਬਣਾਇਆ ਸੀ, ਤੇ ਸ਼ਹਿਰ ਇੰਨਾ ਸੋਹਣਾ ਬਣਾਉਣਾ ਇਹ ਮੇਰਾ ਸੁਪਨਾ, ਤੇ ਮੈਨੂੰ ਵਿਸ਼ਵਾਸ ਆ ਵੀ ਸ਼ਹਿਰ ਮੈਨੂੰ ਪੂਰਾ ਸਹਿਯੋਗ। ਠੀਕ ਹੈ।